ਇਲੀਗਲ ਹੌਸਲੇ ਨਾਲ ਜਿੰਨੇ ਵੀ ਆਪਣੇ ਨਾਜਵਾਨ ਫੜੇ ਐ ਉਹ ਨਹੀਂ ਨਾਲ ਦੀ ਨਾਲ ਛੱਡੇ ਜਾਣਗੇ ਚਰਦੇ ਬਠੀਕ ਅਗਲੀ ਗੱਲ ਸੁਣ ਲੋ ਪੂਰੀ ਗੱਲ ਤਾਂ ਸੁਣ ਲੋ ਜਿਹੜੇ ਨਸ਼ਾਨ ਦੀ ਪਰਭਾੜੀ ਹੋਈ ਆ ਆਪਣੇ ਨਸ਼ਾਨ ਭਾਨੇ ਸਿੱਧੂ ਦੀ ਦਸਤੀ ਰਿਹਾਈ ਜਿਹੜੀ ਆ ਹੋ ਜਾਏਗੀ ਜਿਹਨੇ ਇਹਦੀ ਪ੍ਰੋਸਾ ਦਿੱਤਾ ਜਿਵੇਂ ਰਤਨਦੀਪ ਧਾਲੀਆ ਨੂੰ ਦਾ ਮੋਬਾਈਲ ਆ ਤੇ ਆਹ ਭਾਗ ਮਾਰੇ ਰਹਿੰਦੇ ਆ ਗਏ ਛੱਡੇ ਨਹੀਂ ਆਣਗੇ ਸਾਰੇ ਵੀਰੇ ਸਾਰੇ ਜਿੰਨਾ ਜਿਹੜਾ ਆਪਣੇ ਕੋਲ ਸਨੇਹਾ ਨਹੀਂ ਨਾ ਹੁੰਦਾ ਵੀ ਸ਼ਰਤ ਤੇ ਜਾਂਦੇ ਨਹੀਂ ਹੋਰ ਬਸ ਲਾ ਜੀ ਲਾ ਜੀ ਮਾਈ ਜੀ ਸਾਹਿਬ ਸੁਣੇ ਲੱਤ ਲਾਓ ਜੀ ਬੰਦਲੇ ਛੱਡ ਦਿਓ ਛੱਡ ਦਿਓ ਅਗਲੀ ਵਾਰ ਸੁਣ ਲੋ ਉਹ ਜਿਹੜੀ ਗੱਲ ਤੇ ਕੈਚ ਬਸਿਆ ਸੀ ਆਪਾਂ ਇਹ ਕਹਿੰਦੇ ਜਵਾਨਤ ਨੂੰ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਰਿਚਾਰਜ ਕਰੋ ਕਸਰ ਕਰੋ ਉਹਦੇ ਬਈ ਸਹਿਮਤੀ ਬਣੀ ਆ ਬਿਨਾਂ ਸ਼ਰਤ ਰਹੀ ਹੋਈ ਆ ਉਹ ਤੁਹਾਡੇ ਨਾਲ ਐਡੀਜੀ ਸਾਹਿਬ ਸਰਦਾਰ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਜੇ ਵੱਲੋਂ ਬਈ 2 ਮਿੰਟ ਹੀ ਸਮਾਂ ਦੋ ਮਿੰਟ ਹੀ ਬੋਲਣਾ ਉਸ ਤੋਂ ਬਾਅਦ 5-7 ਮਿੰਟ ਆਪ ਦੁਆਰਾ ਲਾਉਣੇ ਆ ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਚੁਦਾ ਦੇ ਅੱਜ ਲਾਤੀ ਹੋਸਿਓ ਅੱਜ ਸਾਰੇ ਹੀ ਸਾਡੇ ਜਿਹੜੇ ਸਾਡੇ ਨਾਲ ਦੀਵ ਔਰ ਸਾਰੇ ਕਿਥੇ ਹੋਏ ਨੇ ਕਿਸਾਨ ਯੂਨੀਅਨ ਦੇ ਜਿਹੜੇ ਵੀ ਤਾਂ ਇਹਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਬਾਤ ਕੀ ਵਿਚਾਰ ਰਿਹਾ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹੇ ਨੇ ਔਰ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹਨਾ ਕਿ ਜਿਹੜਾ ਯੂਥ ਹੋਪ ਹੈ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਦਾ ਫਿਚਰ ਹੈ ਸੋ ਏਡੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਹੈ ਜਿੱਦਾਂ ਦੱਸਿਆ ਕਿ ਕਲਿੱਕੀ ਰੂਪ ਦੇ ਵਿੱਚ ਹੋਇਆ ਸੋ ਉਹਦੇ ਬਤਾਰਕ ਆਪਾਂ ਇਹ 6 ਜਣਾਂ ਦੇ ਵਿੱਚ ਵਿੱਚ ਜਿਹੜਾ ਏਡੀਏ ਸਾਹਿਬਰੇ ਨਾਲ ਖੜੇ ਨੇ ਇਹ ਸਾਰਾ ਰੇਜ ਹੋਣਾ ਉਹ ਕੋਈ ਨਹੀਂ ਔਰ ਇਹ 6 ਜਣਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਮੁਟਾਰਾ ਆਪਾਂ ਕਰ ਦਿਆਂਗੇ ਕੀ ਗੱਲ ਮਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡੀਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਦਿੱਤਾ ਉਹ ਰਿਆਜਨ ਕਿ ਫੇਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100% ਇਹ ਮੈਂ ਤੇ ਅਨਾਉਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਉਹ ਮੋਬਾਈਲ ਜਾਂ ਕੁਝ ਹੀ ਇਹੋ ਜਿਹੀ ਹੋਈ ਹੈ ਉਹਨੂੰ ਆਪ ਆਪ ਉਹ ਭਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫੇਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀ ਆ ਬਹਿਤਾ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮਾਦਾ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ ਖਾਲਸਾ ਕੋਲੀ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਂਗ ਤੇ ਜਿਹੜਾ ਯੂਥ ਹੈ ਮੇਸਮੇ ਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਫਤਾਰਾ ਹੋ ਜਾਏਗਾ ਇੰਨੀ ਗੱਲ ਕਹਿਣਾ ਹੋਇਆ ਮੈਂ ਤੁਹਾਨੂੰ ਫੇਰ ਫਤਿ ਬੁਲਾਉਣਾ ਸਸ਼ੀਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ ਹੁਣ ਆਰਾਮ ਦੇ ਨਾਲ ਜਾਇਓ ਥੈਂਕ ਯੂ ਵੈਰੀ ਮਚ ਵੀਰ ਤੁਸੀਂ ਯਾਰੋ ਮੌਜ ਮੌਜ ਮੇਰੀ ਗੱਲ ਸੁਣੋ ਭਾਈ ਮੇਰੀ ਗੱਲ ਸੁਣੋ ਰਕੇ ਸਾਹਿਬ ਕੀ ਆਂਦਾ ਸੰਦੇਸ਼ ਤਾਂ ਨਹੀਂ ਲੱਗਦੀ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫਜ਼ਲਾ ਕਰ ਲਾਂਗੇ ਤੁਸੀਂ ਯਾਰ ਅਨਾ ਮੈਂ ਸਾਰੀਆਂ ਗੱਲਾਂ ਦੇਖ ਕੇ ਕਾਨੂੰਨੀ ਗੱਲਾਂ ਦੇਖ ਕੇ ਹੁਣ ਹਰ ਕੋਈ ਬੈਠਾ ਹਰ ਜਾਈਂਟ ਕਮੈਂਟ ਕਰੀ ਜਾਊਗਾ ਵੀ ਆਏ ਹੋ ਗਏ ਓਵਰ ਗੱਲ ਵੱਖਰੀ ਐ ਬੜੇ ਜੱਟ ਆਦੀ ਐ ਭਾਈ ਹਰ ਜੱਟ ਇਹ ਐਸੀ ਜਿੱਕਕੇ ਆਗੂ ਖੜੇ ਐ ਸਾਰੇ ਕਰੇ ਆ ਬੋਲਦੀ ਖੜੇ ਆ ਲੋਕਾਂ ਆ ਜੀ ਖੜੇ ਆ ਸਾਰੇ ਆਗੂ ਖੜੇ ਬੈਠੇ ਆ ਹਨਾ ਜੇ ਜੇ ਸਾਡੇ ਕਰਕੇ ਨਹੀਂ ਭਾਈ ਇਹ ਛੋਡੇ ਕਰਕੇ ਇਹ ਚੋਰੀ ਆ ਜੇ ਅੱਛੀ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਹਰ ਦਿੱਤੀ ਦਿੱਤਾ ਐਡੀ ਵੀ ਵੀ ਡੀ ਆਈ ਵੀ ਆਈ ਦੇ ਦਸਤਾਵੇਜ਼ ਦਿੱਤੇ ਗਏ ਆ ਯਾਰ ਫੇਰ ਮੁੱਕਰ ਜਾਣਗੇ ਤੇ ਫਿਰ ਕਿੱਥੇ ਜਾਵੇ ਕੋਈ ਗੱਲ ਨਹੀਂ ਜੇ ਕੋਈ ਤਲਖੀ ਜਾ ਕੇ ਮੇਰੇ ਤੋਂ ਤੁਹਾਡੇ ਬਾਰੇ ਉਸ ਤਿਆ ਵੀ ਜਾਂਦਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਗੁੱਸਾ ਨਾ ਕਰਿਆ ਕਰੋ ਵੀਰ ਆਪਣੀ ਨੂੰ ਮੈਂ ਤੁਹਾਡਾ ਇਹ ਜੀ ਕਿ ਮੇਰੇ ਤੁਸੀਂ ਇੱਕ ਬੋਲ ਦੇ ਤੇ ਫਿਲਕਾ ਸਕਦੇ ਹੋ ਐਡੀ ਕਿਰਤੀ ਮੈਂ ਤੁਹਾਡਾ ਇਸ ਕੱਲ ਬਹੁਤ ਧੰਨਵਾਦ ਕਰਦਾ ਬਾਗਾਂ ਵੀ ਖਾਧੀਆਂ ਤੁਸੀਂ ਵੈਜੀਕਰੀ ਤੋੜ ਕੇ ਦੇਖੋ ਮੇਰੀ ਗੱਲ ਸੁਣੋ ਇੱਕ ਇੱਕ ਤਰੀਕ ਨੂੰ ਇਹਨੇ ਮਾਨ ਸਾਹਿਬ ਦਾ ਬਰਾ ਫੇਲ ਕਰਕੇ ਬਹੁਤ ਵੱਡਾ ਪਰਮ ਪਾਇਆ ਸੀ ਇਹ ਮੋਟੇ ਨਹੀਂ ਹੋਣ ਦੇਣਾ ਡਰਾਪ ਮੋਰ ਕਰਨ ਲੱਗੇ ਬੰਦੇ ਫਰਲੇ ਕਰਾ ਮਿਹਰਬੰਦ ਕਰ ਲੈ। ਪਰ ਤੁਸੀਂ ਸਾਗੀਆਂ ਰੋਕਾਂ ਟੋਕਾਂ ਤੋੜ ਕੇ ਅੱਜ ਮੋਰ ਲਾਦੀ ਐ ਕਹਿੰਦੀ ਐ ਅੱੱਬੇ ਵੀ ਜਾਣ ਜਿੱਦਾ ਮਰਜ਼ੀ ਜਵਾਂ ਕਰ ਲੈ। ਜੇ ਭਾਈ ਇੱਕ ਨੌਜਵਾਨ ਨੇ ਹਾਲ ਅਪੀਲ ਹੈ। ਆਪਾਂ 26 ਤਰੀਕ ਨੂੰ 26 ਨਵੰਬਰ 2020 ਜੀ 2020 ਨੂੰ 26 ਨਵੰਬਰ ਨੂੰ ਦਿੱਲੀ ਗਏ ਸੀ ਇੱਥੋਂ। ਬੜੀਆ ਸਰਕਾਰ ਪਟਿਆ ਸੀ। ਬਰੇ ਟੋਲੇ ਪੁੱਟੇ ਦੀ ਬਰੇ ਬੜੀ ਬੜੀ ਵੱਡੇ ਵੱਡੇ ਵੈਰੀਕੇਟ ਲਾਏ ਸੀ ਪਰ ਆਪਾਂ ਸਾਰਿਆਂ ਰੋਸਾ ਟੋਕਾ ਤੋੜ ਕੇ ਦਿੱਲੀ ਪਹੁੰਚ ਗਏ ਸੀ 13 ਤਰੀਕ ਨੂੰ ਬਈ ਨੌਜਵਾਨੋ ਤਿਆਰ ਰਹੋ 13 ਤਰੀਕ ਨੂੰ ਉਹੀ ਮੁcke ਹਲੇ ਜਿਹੜੇ ਅਧੂਰੇ ਪਏ ਆਂ ਚਾਹੇ ਐਮਐਸਪੀ ਦੀ ਗੱਲ ਹੋਵੇ ਚਾਹੇ ਜਿਹੜੇ ਕੇਸ ਵੀ ਪਿਆ ਹੈ ਉਹ ਬਹੁਤਿਆਂ ਦੇ ਪਏ ਆ ਉਮੀ ਚੱਲੀ ਜਾਂਦੇ ਆ ਜਾਂ ਨਵੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਮਾਰੂ ਨੀਤੀ ਉਹਨਾਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਨਜਵਾਨੂੰ ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਤੇਰਾ ਨੂੰ ਮਾਰਨਾ ਹੈ ਅੱਗੇ ਦਿੱਲੀ ਪਹੁੰਚਣਾ ਹੈ ਭਾਈ ਇਹਦਾ ਸੁਣ ਲੈ ਕਰੋ ਭਾਈ ਜੀ ਜੀ बंदे छॾे सो प्रशा हुई बंदे छॾे छॾे गे ताईं बंदे थाण छॾे नशासन सुठा छॾंदो हुजे उहो

ਭੋਲਾ ਪਾਈਓ ਸਾਰੇ ਬੰਦੇ ਸਾਡੇ ਛੜ ਦੇ ਪ੍ਰਕਾਸ਼ਲ ਇਹ ਹੁਣੀ ਪਾਈ ਸੁਨੇਹਾ ਲਾ ਦੇ ਪ੍ਰਕਾਸ਼ਲ ਖੜਾ ਸਰ ਖੜੇ ਆ ਦੇ ਸੱਚ ਨੂੰ ਕਹਿ ਦੇ ਡੋਕਰੀਂ ਚਾਰ ਜਰੀ ਪਾਈਓ ਬੰਦੇ ਆ ਜਦੋਂ ਸਾਡੇ ਵੱਲ ਸੁਨੇਹਾ ਆ ਗਿਆ ਸਾਡਾ ਮੋਰਚਾ ਫਤਿਆ ਹੈ ਕਿ ਅਸੀਂ ਰਵਾੜ ਨਹੀਂ ਪਾਦਣੀ ਹੈ ਨਹੀਂ ਉਸ ਤੋਂ ਬੰਦਾ ਬਗਲਾ ਬੱਤਾ ਕਰਦੇ ਆ ਬਸ ਦਮੇਂ ਦਾ शंभू ते खनौरी कठे हुणो शंभू ते खनौरी तेरहं तरीक न शंभू ते खनौरी कठे हुणो भई